ਅਜਿਹੇ ਮਹਿਲ ਬਣਾ ਲੇ ਸਾਨੂੰ ਮਲੰਗ ਕਹਿੰਦੇ ਆ ਸਾਨੂੰ ਕਹਿੰਦੇ ਮਲੰਗਾ ਆਮਾ ਦੇ ਬਾਟੇ ਵਾਲੇ ਮਲੰਗ ਇਹ ਮਲੰਗਾ ਨਹੀਂ ਮੰਜੀ ਠੋਕਣੀਆਂ ਦੇਖਦੇ ਜਾਓ ਕਿੱਕਲੀ ਕਿੱਕਲੀ 2 ਤੂੰ ਸੁਣ ਲਈ ਉਹ ਤਾਂ ਅੰਜ ਸਵੇਰੇ ਹੀ ਲਿਖੀਆ ਤਤੀ ਤਤੀ ਆ ਕਿੱਕਲੀ ਟੂ ਕਿਕਲੀ ਟੂ ਓਜਦਾ ਸਾਰਾ ਕੁਝ ਹੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਡ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦ ਵੱਡੇ ਵਾਲ ਸਭ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਜੀਜੇਸ ਵਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਗੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤਾਉਜ ਵਾਲੇ ਨੇ ਪੁੱਟੀ ਐ ਲਾ 4 ਜੂਨ ਨੂੰ ਬਾਦਲਾਂ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਆ ਬੋਲੇ ਸੋਨਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ